ਪ੍ਰੇਜ਼ the Lord, ਸਭ ਨੂੰ ਜੈ ਮਸੀਹ ਦੀ। ਸੋ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਇਸ ਦਿਨ ਦੇ ਲਈ। ਸੋ ਪਿਛਲੇ ਦਿਨਾਂ ਦੇ ਵਿੱਚ ਜੋ ਇੱਕ ਦੋ ਵੀਡੀਓ ਪਾਈਆਂ ਗਈਆਂ ਸੁਖਪਾਲ ਰਾਣਾ ਮਿਨਿਸਟਰੀ ਦੇ ਵੱਲੋਂ, ਤੇ ਉਹਨਾਂ ਦੇ ਵੱਲੋਂ ਸਾਡੇ ਸਪਿਰਚੁਅਲ ਫਾਦਰ ਸੰਤ ਫੈਰਿਸ ਮਸੀਹ ਜੀ ਦੇ ਉੱਤੇ ਜੋ ਕਿ ਟਿੱਪਣੀ ਕੀਤੀ ਗਈ, ਜੋ ਕਿ ਬਿਲਕੁਲ ਨਿੰਦਾਯੋਗ ਆ। ਔਰ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਮਿਨਿਸਟਰੀ ਨੂੰ ਬਦਨਾਮ ਕੀਤਾ ਜਾ ਰਿਹਾ। ਬਦਨਾਮ ਨਹੀਂ ਕੀਤਾ ਜਾ ਰਿਹਾ, ਸੱਚਾਈ ਅੱਗੇ ਲਿਆਈ ਜਾ ਰਹੀ ਹੈ। ਔਰ ਸੱਚਾਈ ਇਹ ਹੈ ਕਿ ਜਦ ਲੋਕ ਉਹ ਦੱਸਦੇ ਨੇ ਕਿ ਸਾਡੇ ਕੋਲ ਜੀ ਉੱਥੇ ਪੈਸੇ ਲਏ ਜਾ ਰਹੇ ਨੇ, 1500 ਰੁਪਏ ਦਾ ਕਾਰਡ ਬਣਾਇਆ ਜਾ ਰਿਹਾ, ਇੱਥੋਂ ਤੱਕ ਕਿ 50 ਰੁਪਏ ਪੱਖੇ ਥੱਲੇ ਸੌਣ ਦੇ ਵੀ ਲਏ ਜਾ ਰਹੇ ਨੇ, ਤਾਂ ਇਹ ਬਿਲਕੁਲ ਸਹੀ ਨਹੀਂ ਹੈ। ਅਗਰ ਇਸੇ ਦੇ ਲਈ ਕਿਸੇ ਨੇ ਆਵਾਜ਼ ਉਠਾਈ ਆ ਤਾਂ ਉਹ ਗਲਤ ਨਹੀਂ ਆ। ਔਰ ਫਿਰ ਪਿਛਲੇ ਦਿਨੀਂ ਇੱਕ ਪ੍ਰਭੂ ਦੇ ਦਾਸ ਸਰਬਜੀਤ ਸਾਬਾ ਜੀ,
This is Real Time Business. Here's Erin.
ਉਹਨਾਂ ਦਾ ਕਹਿਣਾ ਸੀਗਾ ਕਿ ਇਹ ਮਿਨਿਸਟਰੀ ਨੂੰ ਗਿਰਾਉਣ ਦੇ ਲਈ ਸਭ ਕੁਝ ਹੋ ਰਿਹਾ। ਭਾਈ, ਅਸੀਂ ਮਿਨਿਸਟਰੀਆਂ ਨੂੰ ਗਿਰਾਉਂਦੇ ਨਹੀਂ ਆ। ਪਰਮੇਸ਼ਰ ਨੇ ਆਪਣੇ ਦਾਸ ਸੰਤ ਫੈਰਿਸ ਮਸੀਹ ਜੀ ਨੂੰ ਇਸੇ ਲਈ ਖੜਾ ਕੀਤਾ ਮਹਾਸਾਮਰਥ ਦੇ ਕੇ ਕਿ ਜਿਹੜੀਆਂ ਮਿਨਿਸਟਰੀਆਂ, ਜਿਹੜੇ ਪਾਸਟਰ ਨਿਰਾਸ਼ ਹੋ ਗਏ ਸੀਗੇ, ਜਿਹੜੇ ਡਿੱਗ ਗਏ ਸੀਗੇ, ਉਹਨਾਂ ਨੂੰ ਫਿਰ ਤੋਂ ਦੁਬਾਰਾ ਖੜੇ ਕਰਨ ਤੇ ਉਹ ਮਿਨਿਸਟਰੀਆਂ ਗਰੋਥ ਕਰਨ। ਔਰ ਉਹਨਾਂ ਦਾ ਇਹ ਮੋਟਿਵ ਨਹੀਂ ਹੈਗਾ ਕਿ ਉਹ ਦੂਜਿਆਂ ਦੀਆਂ ਮਿਨਿਸਟਰੀਆਂ ਨੂੰ ਬੰਦ ਕਰਕੇ ਤੇ ਆਪਣੀ ਮਿਨਿਸਟਰੀ ਚਲਾਉਣ।
And operating office on AI.
ਜੇਕਰ ਉਹਨਾਂ ਦਾ ਇਹ ਮੋਟਿਵ ਹੁੰਦਾ ਤਾਂ ਉਹ ਆਪਣੀ ਮਿਨਿਸਟਰੀ ਚਲਾਉਂਦੇ ਤੇ ਉਹ ਪਾਸਟਰਾਂ ਨੂੰ ਖੜੇ ਨਾ ਕਰਦੇ। ਪਰ ਉਹਨਾਂ ਨੇ ਪਰਮੇਸ਼ਰ ਦੇ ਕੋਲੋਂ ਮਹਾ ਸਾਮੰਤ ਨੂੰ ਲੈ ਕੇ ਉਹ ਜਿਹੜੇ ਪਾਸਟਰ ਹਾਰ ਚੁੱਕੇ ਸੀ, ਜਿਹੜੇ ਥੱਕ ਕੇ ਬਹਿ ਚੁੱਕੇ ਸੀ, ਬਹੁਤ ਜ਼ੋਰ ਲਾ ਲਿਆ ਸੀ, ਤੇ ਪਰਮੇਸ਼ਰ ਨੇ ਫਿਰ ਤੋਂ ਉਹਨੂੰ ਨਵੇਂ ਬਲ ਦੇ ਨਾਲ ਖੜਾ ਕੀਤਾ, ਜਿਨ੍ਹਾਂ ਦੇ ਵਿੱਚੋਂ ਮੈਂ ਵੀ ਇੱਕ ਹਾਂ। ਔਰ ਫਿਰ ਉਹਨਾਂ ਦਾ ਕਹਿਣਾ ਸੀਗਾ ਬਈ ਜੋ ਦਿਲ ਦੇ ਅੰਦਰ ਭਰਿਆ ਉਹੀ ਬਾਹਰ ਆਂਦਾ, ਜੋ ਅੰਦਰ ਆ ਉਹੀ ਬਾਹਰ ਆ। ਵੀ ਸਾਡੇ ਅੰਦਰ ਸੱਚ ਭਰਿਆ, ਸੱਚ ਬਾਹਰ ਆ ਰਿਹਾ ਆ। ਹੁਣ ਤੁਹਾਡੇ ਅੰਦਰ ਪਤਾ ਨਹੀਂ ਕੀ ਆ, ਕੀ ਨਹੀਂ ਆ। ਸਾਡੇ ਅੰਦਰ ਇਹ ਨਹੀਂ ਭਰਿਆ ਗਿਆ ਕਿ ਅਸੀਂ 15-1500 ਦਾ ਕਾਰਡ ਬਣਾ ਕੇ ਤੇ ਪ੍ਰੇਅਰਾਂ ਕਰੀਏ। ਇਹ ਸਾਡੇ ਅੰਦਰ ਨਹੀਂ ਭਰਿਆ ਗਿਆ। ਸਾਡੇ ਅੰਦਰ ਇਹ ਭਰਿਆ ਗਿਆ ਕਿ ਯਿਸੂ ਮਸੀਹ ਨੇ ਫ੍ਰੀ ਦਿੱਤਾ ਤੇ ਫ੍ਰੀ ਦਿਓ।
ਔਰ ਇਹ ਗੱਲ ਬਾਈਬਲ ਦੇ ਵਿੱਚ ਵੀ ਆ, ਜਦੋਂ
They have a longer time horizon than
ਉਹਨਾਂ ਲੋਕਾਂ ਨੇ ਪਰਮੇਸ਼ਰ ਦੇ ਘਰ ਨੂੰ ਡਾਕੂਆਂ ਦਾ ਘਰ ਬਣਾਤਾ, ਚੋਰਾਂ ਦੀ ਖੋਹ ਬਣਾਤਾ, ਲੁਟੇਰਿਆਂ ਦਾ ਘਰ ਬਣਾਤਾ, ਤੇ ਯਿਸੂ ਮਸੀਹ ਨੂੰ ਉੱਥੇ ਕੋੜਾ ਚੱਕਣਾ ਹੀ ਪਿਆ ਸੀਗਾ।
For more insights, go to ey.com.
ਵੀ ਜੇ ਗੱਲਾਂ ਨਾਲ ਨਹੀਂ ਤੇ ਕੋੜਾ ਉਹਨਾਂ ਨੇ ਚੱਕਿਆ ਹੀ ਚੱਕਿਆ। ਤੇ ਤੁਸੀਂ ਬਾਈਬਲ ਨੂੰ ਜਾਣਨ ਵਾਲੇ ਆ, ਤੁਸੀਂ ਬਾਈਬਲ ਦੇ ਵਿੱਚੋਂ ਹੀ ਗੱਲ ਕੀਤੀ, ਆਪਾਂ ਬਾਈਬਲ ਦੇ ਵਿੱਚੋਂ ਹੀ ਗੱਲ ਕਰਾਂਗੇ। ਤੇ ਤੁਸੀਂ ਦੇਖੋ ਉੱਥੇ ਪੜ੍ਹੋ ਮਤੀ ਉਹਦੇ 21 ਅਧਿਆਏ ਨੂੰ, ਤਾਂ ਕੀ ਯਿਸੂ ਮਸੀਹ ਨੇ ਉੱਥੇ ਉਹਨਾਂ ਦੀਆਂ ਰੇਹੜੀਆਂ ਨਹੀਂ ਪਲਟਾਈਆਂ ਸੀ? ਬਹਿ ਕੇ ਨਹੀਂ ਗੱਲ ਕੀਤੀ ਸੀ ਉੱਥੇ? ਅਗਰ ਅੱਜ ਵੀ ਇਸੇ ਤਰ੍ਹਾਂ ਤੁਸੀਂ ਪਰਮੇਸ਼ਰ ਦੇ ਲੋਕਾਂ ਨੂੰ ਲੁੱਟੋਗੇ ਤਾਂ ਅਸੀਂ ਚੁੱਪ ਨਹੀਂ ਰਵਾਂਗੇ। ਉਹ ਲੋਕ ਤਾਂ ਪਹਿਲਾਂ ਹੀ ਪਰੇਸ਼ਾਨ ਆ, ਤੁਸੀਂ ਹੋਰ ਆਪਣਾ ਬੋਝ ਉਹਨਾਂ ਤੇ ਪਾਈ ਜਾ ਰਹੇ ਆ। ਇਸੇ ਲਈ ਸਾਡਾ ਕਿਸੇ ਮਿਨਿਸਟਰੀ ਦੇ ਨਾਲ ਕੋਈ ਵਿਰੋਧ ਨਹੀਂ ਹੈਗਾ। ਸਾਡਾ ਵਿਰੋਧ ਆ ਉਹਨਾਂ ਦੀਆਂ ਲੁੱਟਾਂ ਤੋਂ। ਇਹ ਕਾਰਡ ਬਣਾਉਣੇ ਬੰਦ ਕਰ ਦਿਓ 15-1500 ਰੁਪਏ ਦੇ, ਅਨੋਇੰਟਿੰਗ ਆਇਲ ਦੇ ਪੈਸੇ ਲੈਣੇ ਬੰਦ ਕਰ ਦਿਓ। ਔਰ ਪਿੱਛੇ ਜਿਹੇ ਆ ਕੱਲ੍ਹ ਪਰਸੋਂ ਦੀ ਇੱਕ ਫੇਰ ਵੀਡੀਓ ਸੁਖਪਾਲ ਰਾਣਾ ਜੀ ਕਹਿ ਰਹੇ ਤੇ ਮੈਂ ਤਾਂ ਇਹ ਕਿਹਾ ਹੀ ਨਹੀਂ ਪੈਸੇ, ਕਿਉਂ ਨਹੀਂ ਕਿਹਾ? ਤੁਸੀਂ ਆਪ ਆਪਣੇ ਮੂੰਹੋਂ ਕਿਹਾ ਵੀ ਮੈਂ ਲੈਣਾ, ਜੋ ਕਰਨਾ ਜਿਹਨੇ ਕਰ ਲਏ। ਤੁਸੀਂ ਆਪਣੇ ਮੂੰਹੋਂ ਕਿਹਾ, ਪ੍ਰਭੂ ਦੇ ਦਾਸ ਹੋ ਤੇ ਸਹੀ ਤਰੀਕੇ ਨਾਲ ਪਰਮੇਸ਼ਰ ਦੇ ਕੰਮ ਨੂੰ ਕਰੋ। ਅਸੀਂ ਚਾਹੁੰਦੇ ਹਾਂ ਤੁਸੀਂ ਅੱਗੇ ਵਧੋ। ਫਾਦਰ ਸਾਹਿਬ ਨੂੰ ਇਸੇ ਲਈ ਪਰਮੇਸ਼ਰ ਜੀ ਨੇ ਮਹਾਸਾਮਰਥ ਦੇ ਕੇ ਭੇਜਿਆ ਕਿ ਮਿਨਿਸਟਰੀਆਂ ਗਰੋਥ ਹੋਣ, ਨਾ ਕਿ ਡਿੱਗਣ। ਔਰ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਉਹ ਸਭ ਕੁਝ ਛੱਡ ਕੇ, ਆਪਣਾ ਬਿਜ਼ਨਸ ਬਾਹਰ ਸਭ ਕੁਝ ਛੱਡ ਕੇ, ਉਹ ਪਰਮੇਸ਼ਰ ਦੇ ਜਿਹੜੇ ਚੁਣੇ ਹੋਏ ਦਾਸ ਸੀ, ਜਿਹੜੇ ਲੋਕ ਸੀਗੇ, ਉਹਨਾਂ ਨੂੰ ਫਿਰ ਤੋਂ ਨਵੇਂ ਬਲ ਦੇ ਨਾਲ ਭਰ ਕੇ ਅੱਗੇ ਵਧਾਉਣ ਦੇ ਲਈ ਆਏ ਆ। ਤੇ ਆਪਾਂ ਇਹੀ ਕਹਿਣਾ ਚਾਹਾਂਗੇ, ਤੁਸੀਂ ਇਹ ਲੁੱਟਾਂ ਬੰਦ ਕਰੋ ਔਰ ਪਰਮੇਸ਼ਰ ਦਾ ਕੰਮ ਸਹੀ ਤਰੀਕੇ ਨਾਲ ਕਰੋ। ਧੰਨਵਾਦ ਜੀ। ਜੈ ਮਸੀਹ ਦੀ। God bless you.